ਕਹਿੰਦੇ ਸੋਹਣੀ ਪੱਗ ਪੈਗ ਤੇ ਪੰਗਾ ਹੁੰਦਾ ਵਿੱਚ ਪਟਿਆਲੇ ਚੰਗਾ। ਪਟਿਆਲਾ ਮੁੱਖ ਮੰਤਰੀ ਦਾ ਸ਼ਹਿਰ ਹੋਵੇ, ਮੁੱਖ ਮੰਤਰੀ ਦੇ ਰਿਸ਼ਤੇਦਾਰਾਂ ਦਾ ਸ਼ਹਿਰ ਹੋਵੇ, ਬੜੀ ਦਿੱਕਤ ਆ। ਉਹ ਦੇਖੋ ਦੂਰ ਤੱਕ ਆ ਟਿੱਪਰ ਗੱਡੀਆਂ ਘੇਰ ਕੇ ਪੁਲਿਸ ਨੇ ਲਵਾਈਆਂ ਹੋਈਆਂ। ਅਸਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਫੁੱਫੜ ਜੀ ਪਠਾਣ ਮਾਜਰਾ ਸਾਹਿਬ ਦਾ ਪੁਆੜਾ ਇਹ ਵਨ ਸਾਈਡਡ ਕੀਤਾ ਹੋਇਆ ਕੰਮ, ਤਾਂ ਜੋ ਪਠਾਨਕੋਟ ਪਠਾਨ ਮਾਜਰਾ ਦੇ ਜਿਹੜੇ ਸਮਰਥਕ ਨੇ ਨਾ, ਉਹਨਾਂ ਵੱਲੋਂ ਕਾਲ ਸੀ ਕਿ ਆਪਾਂ ਐਸਐਸਪੀ ਦਫ਼ਤਰ ਘੇਰਨਾ ਆ। ਸਵੇਰ ਦੇ ਡਰਾਈਵਰ ਭੁੱਖੇ ਭਾਣੇ ਕਿਤੋਂ ਕਿਤੋਂ ਫੜ ਕੇ ਲਿਆ ਕੇ ਖੜੇ ਹੋਏ ਨੇ, ਕਿਸੇ ਨੂੰ ਪਤਾ ਨਹੀਂ। ਇਹਨਾਂ ਨੂੰ ਖੜਾਇਆ ਇਸ ਕਰਕੇ ਗਿਆ ਕਿ ਸੜਕਾਂ ਤੇ ਜਾਮ ਹੋ ਜੇ, ਤਾਂ ਜੋ ਪਠਾਨ ਮਾਜਰਾ ਦੇ ਜਿਹੜੇ ਸਮਰਥਕ ਨੇ ਉਹ ਆ ਕੇ ਸੈਕਟਰੀਏਟ ਨੂੰ ਨਾ ਘੇਰਨ। ਬਾਈ ਜੀ, ਕਦੋਂ ਦੇ ਸਵੇਰ ਦੇ ਖੜੇ ਹੋ?
ਸਵੇਰ ਦੇ ਹੀ ਖੜੇ ਆ ਜੀ।
ਚਾਹ ਚੂ ਮਿਲੀ?
ਕੁਛ ਨਹੀਂ ਜੀ।
ਭੁੱਖਣ ਭਾਣਾ ਹੈ, ਕਹਿੰਦੇ ਜਾਣਾ ਵੀ ਨਹੀਂ ਇੱਥੋਂ।
ਨਹੀਂ ਜੀ।
ਗੱਡੀ ਲਾ ਕੇ ਰੋਂਗ ਸਾਈਡ ਖੜੇ ਰਹੋ।
ਬਸ।
ਤੁਹਾਨੂੰ ਪਤਾ ਮਸਲਾ ਕੀ ਹੈ?
ਨਾ ਜੀ, ਸਾਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਸਵੇਰ ਦੇ ਖੜੇ ਹੋ?
ਹਾਂਜੀ ਹਾਂਜੀ।
ਨਾ ਪਾਣੀ, ਨਾ ਚਾਹ, ਨਾ ਰੋਟੀ?
ਕੋਈ ਨਹੀਂ।
ਕਈ ਗੱਡੀਆਂ ਲੋਡ ਨੇ, ਕਈ ਖਾਲੀ ਨੇ।
ਕਈ ਖਾਲੀ ਨੇ ਜੀ।
ਅੱਛਾ, ਚਾਰੇ ਪਾਸੇ ਇਦਾਂ ਹੀ ਖੜਾਈਆਂ ਹੋਈਆਂ।
ਹਾਂਜੀ ਹਾਂਜੀ।
ਤੇ ਜਾਣਾ ਵੀ ਕਿਤੇ ਨਹੀਂ?
ਨਹੀਂ ਜੀ, ਕਿਤੇ ਵੀ ਨਹੀਂ।
ਬਸ ਖੜੇ ਰਹੋ।
ਇਹ ਨਹੀਂ ਪਤਾ ਕਿਹੜੇ ਟਾਈਮ ਕਿੱਧਰ ਕਹਿ ਦੇਣ ਲੈ ਜਾਓ ਜੀ।
ਅਸਲ ਸੜਕ ਤੇ ਖੜੇ ਰਹੋ।
ਹਾਂਜੀ ਹਾਂਜੀ।
ਇਹ ਹੈ ਜੀ, ਦੇਖੋ, ਇਹ ਬੈਰੀਕੇਡ ਦਾ ਕੰਮ ਲੈਣ ਵਾਸਤੇ ਅਸਲ ਇਹ ਵੱਡੇ ਲੋਕਾਂ ਦੀਆਂ ਵੱਡੀਆਂ ਗੱਲਾਂ। ਹੁਣ ਪਠਾਨ ਮਾਜਰਾ ਸਾਹਿਬ ਤੇ ਕੇਸ ਹੈ ਤੇ ਉਹ ਕੇਸ ਸਰਕਾਰ ਚਲੋ ਆਪਣੀ ਹੈ, ਆਪਣੇ ਸਰਕਾਰ 'ਚ ਹੀ ਕੇਸ ਪਾ ਕੇ ਨਿਪਟਾ ਕੇ ਬਰੀ ਹੋ ਜਾਣਾ, ਤੇ ਮਸਲਾ ਭਾਵੇਂ ਬਲਾਤਕਾਰ ਦਾ ਹੋਵੇ, ਤਿੰਨ ਸੌ ਛਿਹੱਤਰ ਪਝੱਤਰ ਹੋਵੇ, ਉਹ ਮਸਲਾ ਨਿਪਟ ਜਾਣਾ। ਪਰ ਇਸ ਦੌਰਾਨ ਆਮ ਲੋਕਾਂ ਨੂੰ ਕਿੰਨੀਆਂ ਦਿੱਕਤਾਂ ਨੇ। ਆਪਣੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦੇ ਰਿਸ਼ਤੇਦਾਰ ਨੇ, ਫੁੱਫੜ ਜੀ ਲੱਗਦੇ ਆ ਡਾਕਟਰ ਗੁਰਪ੍ਰੀਤ ਕੌਰ ਦੇ ਦੱਸਦੇ ਆ, ਪਰ ਇਸ ਸਿਲਸਿਲੇ ਦੇ ਵਿੱਚ ਇਹ ਜੋ ਵਰਤਾਰਾ ਹੈ, ਇਹਦੇ 'ਚ ਆਮ ਲੋਕ ਵਿਚਾਰੇ, ਤੁਸੀਂ ਉਹ ਦੇਖੋ ਮੇਨ ਰੋਡ ਤੇ ਕਿਵੇਂ ਦੋਵੇਂ ਪਾਸੇ ਗੱਡੀਆਂ ਲਾ ਕੇ ਰਸਤਾ ਸਟਕ ਕੀਤਾ ਹੋਇਆ ਆ। ਹੋਰ ਪਿੱਛੇ ਡਰਾਈਵਰ ਖੜੇ ਨੇ। ਆ ਦੂਜੀ ਵੀ ਤੁਹਾਡੇ ਨਾਲ ਦੀ ਗੱਡੀ ਹੈ, ਉਹ ਵੀ ਇਹਨਾਂ ਦੇ ਨਾਲ ਦੀ ਗੱਡੀ ਹੈ ਤੇ ਸੜਕ ਤੇ ਖੜੀਆਂ ਨੇ। ਲੋਕਾਂ ਨੂੰ ਦਿੱਕਤ ਹੈ, ਵੱਡੇ ਲੋਕਾਂ ਦੀਆਂ ਵੱਡੀਆਂ ਗੱਲਾਂ ਜੀ 'ਚ ਪਰੇਸ਼ਾਨ ਆਮ ਲੋਕ ਹੋ ਰਹੇ ਨੇ। ਸੋ ਫੁੱਫੜ ਸਰਕਾਰ ਦਾ ਹੋਵੇ ਤੇ ਗੱਲ ਵੱਡੀ ਹੋ ਜਾਂਦੀ ਹੈ, ਫੁੱਫੜ ਤੇ ਵੈਸੇ ਮਾਨ ਨਹੀਂ ਹੁੰਦਾ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਦੀ ਦੁਖਦ ਤਸਵੀਰ, ਗੰਦੀ ਸਿਆਸਤ ਦਾ ਇੱਕ ਹੋਰ ਅਧਿਆਇ।